ਵੀਡੀਓ ਦੇਖ ਰਹੇ ਸਾਰੇ ਹੀ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਸਭ ਜਾਣਦੇ ਹੋ ਜੀ, ਆਪਣੀ ਯਾਤਰਾ ਚੱਲ ਰਹੀ ਹੈ ਜੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੀ। ਅੱਜ ਆਪਾਂ ਜਾ ਰਹੇ ਹਾਂ ਜੀ ਗਾਗਰ ਦੀ ਸੇਵਾ ਦੇ ਦਰਸ਼ਨ ਕਰਨ ਦੇ ਲਈ। ਸਮਾਂ ਹੋ ਰਿਹਾ ਜੀ ਪੌਣੇ ਦੋ ਵਜੇ ਦਾ। ਇਸ਼ਨਾਨ ਕਰ ਲਿਆ ਜੀ, ਤਿਆਰ ਹੋ ਗਏ ਜੀ, ਚੱਲਦੇ ਹਾਂ ਜੀ ਗਾਗਰ ਦੀ ਸੇਵਾ ਦੇ ਦਰਸ਼ਨ ਕਰਨ ਲਈ ਜੀ। ਗੁਰਦੁਆਰਾ ਲੰਗਰ ਸਾਹਿਬ ਤੋਂ ਗੁਰਦੁਆਰਾ ਸੱਚਖੰਡ ਸਾਹਿਬ ਵੱਲ ਨੂੰ ਆਪਾਂ ਚਾਲੇ ਪਾਤੇ ਜੀ। ਵਾਹਿਗੁਰੂ ਸੱਚਾ। ਪਹੁੰਚ ਗਏ ਜੀ ਆਪਾਂ ਸੱਚਖੰਡ ਸਾਹਿਬ। ਇੱਥੋਂ ਬਾਬਾ ਜੀ ਹੋਣਗੇ ਰਵਾਨਾ ਗੋਦਾਵਰੀ ਨਦੀ ਲਈ, ਗਾਗਰ ਦੀ ਸੇਵਾ ਲਈ। ਕਰਦੇ ਹਾਂ ਦਰਸ਼ਨ। ਵਾਹਿਗੁਰੂ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਗੱਡੀ ਤੋਂ ਸਾਈਡ ਹੋਵੇ, ਗੱਡੀ ਛੱਡ ਕੇ ਚਲੋ। ਸਤਿਨਾਮ ਵਾਹਿਗੁਰੂ, ਸਤਿਨਾਮ
ਸਤਿ
ਵਾਹਿਗੁਰੂ, ਸਤਿਨਾਮ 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 ਵਾਹਿਗੁਰੂ, ਸਤਿਨਾਮ।
ਸਤਿਨਾਮ ਸਤਿਨਾਮ ਵਾਹਿਗੁਰੂ। ਸਤਿ
ਬਾਬਾ ਜੀ ਵਾਹ।
ਖੁੱਲੇ ਖੁੱਲੇ ਹੋ ਗਏ ਸਾਧ ਸੰਗਤ ਜੀ, ਵਾਹਿਗੁਰੂ।
ਪਿੱਛੋਂ ਖਲੋ ਕੇ ਵਾਹਿਗੁਰੂ, ਖਲੋ ਕੇ ਪਿੱਛੋਂ।
ਧੱਕੇ ਧੱਕੇ ਪਾਉਂਗੇ ਤੁਹਾਨੂੰ, ਧੱਕੇ ਵੱਜਣੇ ਵਾਹਿਗੁਰੂ ਜੀ, ਥੋੜਾ ਪਿੱਛੇ ਪਿੱਛੇ ਹੋ। ਭਲੇ ਦੀ ਬੇਨਤੀ ਵਾਹਿਗੁਰੂ, ਥੋੜਾ ਪਿੱਛੇ ਪਿੱਛੇ ਹੋ, ਪਹਿਲਾਂ ਕਹਿ ਦਈਦਾ।
ਬਾਬਾ ਜੀ ਪਿੱਛੇ ਹੋ ਗਏ।
ਪਿੱਛੇ ਹੋ ਸਾਧ ਸੰਗਤ ਜੀ, ਕਿਰਪਾ ਕਰੋ।
ਚਲੋ ਵਾਹਿਗੁਰੂ, ਚੱਲਦੇ ਰਹੋ।
ਗਾਗਰ ਦੀ ਸੇਵਾ ਦੇ ਦਰਸ਼ਨ ਆਪਾਂ ਕਰਕੇ ਵਾਪਸ ਗੁਰਦੁਆਰਾ ਲੰਗਰ ਸਾਹਿਬ ਆ ਗਏ ਆ ਜੀ। ਹੁਣ ਛਕਦੇ ਹਾਂ ਜੀ ਚਾਹ ਪਾਣੀ। ਵੀਡੀਓ ਨੂੰ ਕਰਦੇ ਹਾਂ ਜੀ ਇੱਥੇ ਹੀ ਸਮਾਪਤ। ਵੀਡੀਓ ਨੂੰ ਵੱਧ ਤੋਂ ਵੱਧ ਲਾਇਕ ਸ਼ੇਅਰ ਕਰ ਦਿਓ ਜੀ। ਕਮੈਂਟ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ ਜੀ। ਧੰਨਵਾਦ ਜੀ।